ਪੰਜਾਬ ਵਿੱਚ ਹਰ ਦਿਨ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਅੱਜ ਉਸੇ ਤਰ੍ਹਾਂ ਦਾ ਮਾਮਲਾ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਤੀ ਤਲਵੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੁਲਜੀਤ ਸਿੰਘ ਲਾਲਾ ਪੁੱਤਰ ਵੀਰ ਸਿੰਘ ਦੀ ਚਿੱਟੇ ਦਾ ਗੜ੍ਹ ਮੰਨੇ ਜਾਂਦੇ ਪਿੰਡ ਨਿਕੋਸਰਾ ਵਿੱਚ ਚਿੱਟੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਤੇ ਇਸ ਸੰਬੰਧੀ ਪੱਤਰਕਾਰਾਂ ਨੂੰ ਰੋਂਦਿਆਂ ਕੁਰਲਾਉਂਦਿਆਂ ਨੌਜਵਾਨ ਦੇ ਪਿਤਾ ਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਇਕਲੌਤਾ ਪੁੱਤਰ ਕੁਲਜੀਤ ਸਿੰਘ ਲਾਲਾ, ਜਿਸ ਦੀ ਉਮਰ ਕੀ ਪੈਂਤੀ ਸਾਲ ਹੈ, ਦਸੂਹਾ ਮੁਕੇਰੀਆਂ ਐਕਸਾਈਜ਼ ਵਿਭਾਗ ਦੇ ਵਿੱਚ ਕੰਮ ਕਰਦਾ ਸੀ ਤੇ ਬੀਤੀ ਰਾਤ ਆਪਣੀ ਡਿਊਟੀ ਤੋਂ ਅ, ਬਾਅਦ ਪਿੰਡ ਨਿਕੋਸਰਾ ਪਰਤਿਆ ਸੀ ਤੇ ਇੱਥੇ ਹੀ ਕਿਸੇ ਕੋਲ ਚਿੱਟੇ ਦੀ ਓਵਰਡੋਜ਼ ਲੈਣ ਕਾਰਨ ਉਸ ਦੀ ਮੌਤ ਹੋ ਗਈ ਹੈ। ਤੇ ਉਹਨਾਂ ਦੱਸਿਆ ਕਿ ਅੱਜ ਪਿੰਡ ਨਿਕੋਸਰਾ ਦੀ ਸਾਬਕਾ ਸਰਪੰਚ ਨੇ ਉਹਨਾਂ ਨੂੰ ਫੋਨ ਤੇ ਸੂਚਨਾ ਦਿੱਤੀ ਹੈ ਕਿ ਤੁਹਾਡਾ ਪੁੱਤਰ ਪਿੰਡ ਦੇ ਕਿਸੇ ਲਵਾਰਸ ਜਗ੍ਹਾ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਹੈ, ਤਾਂ ਅਸੀਂ ਤੁਰੰਤ ਆ ਕੇ ਦੇਖਿਆ ਤਾਂ ਉਸ ਦੇ ਮੂੰਹ ਵਿੱਚੋਂ ਝੱਗ ਵਾਂਗ ਜਿਹੜਾ ਹੈ ਝੱਗ ਜਿਹੜੀ ਹੈ ਉਹ ਨਿਕਲ ਰਹੀ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਤੇ ਉੱਥੇ ਹੀ ਪੀੜਿਤ ਪਰਿਵਾਰ ਨੇ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਤੇ ਕਥਿਤ ਤੌਰ ਤੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਚਿੱਟੇ ਨਾਲ ਆਏ ਦਿਨ ਪੰਜਾਬ ਵਿੱਚ ਅਨੇਕਾਂ ਮੌਤਾਂ ਹੋ ਰਹੀਆਂ ਨੇ ਅਤੇ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਪਰ ਸਰਕਾਰਾਂ ਚਿੱਟੇ ਨੂੰ ਖਤਮ ਕਰਨ ਵਿੱਚ ਅਸਮਰਥ ਸਾਬਤ ਹੋ ਰਹੀਆਂ ਨੇ ਤੇ ਨੌਜਵਾਨ ਆਪਣੇ ਪਿੱਛੇ ਬਜ਼ੁਰਗ ਮਾਤਾ ਪਿਤਾ, ਤੇਰਾਂ ਸਾਲਾਂ ਦੀ ਬੇਟੀ ਤੇ ਪਤਨੀ ਨੂੰ ਛੱਡ ਗਿਆ ਹੈ। ਤੇ ਉਧਰ ਹੀ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਸ਼ੇ ਦੇ ਸੌਦਾਗਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਸਰਕਾਰ ਨੇ ਨਸ਼ਾ ਨਹੀਂ ਡੱਕਿਆ ਤੇ ਟੀਕਾ ਲਾ ਕੇ ਮਰ ਗਿਆ, ਹੋਰ ਕੀ ਹੋਣਾ ਸੀ? ਘਰੋਂ ਨਹੀਂ ਕੰਮ ਤੋਂ ਆਇਆ।
ਹਾਂਜੀ।
ਕੰਮ ਤੇ ਗਿਆ ਸੀ ਤੇ ਇੱਧਰ ਤਲਵਾੜੇ ਵੱਲ ਬੜੇ ਚਿਰ ਦਾ ਲੱਗਾ, ਉੱਥੋਂ ਆ ਗਿਆ ਰਾਤ, ਆਣ ਕੇ ਘਰ ਨਹੀਂ ਆਇਆ, ਉੱਥੇ ਹੀ ਬਾਹਰ ਹੀ ਕਿਤੇ ਟੀਕਾ ਲਾ ਲਿਆ, ਉੱਥੇ ਹੀ ਮੁੱਕ ਗਿਆ। ਮੈਨੂੰ ਕੀ ਪਤਾ ਕਦੋਂ ਕਦੀ ਲੱਗੀ, ਜਦੋਂ ਦਾ ਲੱਗੀ, ਉਹ ਲਾ ਲਓ ਜਿੰਨਾ ਚਿਰ ਲਾਉਣਾ। ਅਸੀਂ ਮਾਰੇ ਗਏ, ਹਾਂ ਕੀ ਦੱਸਣਾ ਕਦੋਂ ਦੇ ਲੱਗੇ ਤੇ ਕਦੋਂ ਦੀ ਨਹੀਂ ਲੱਗੀ। ਅਸੀਂ ਤੇ ਮਾਰੇ ਗਏ, ਸਾਡਾ ਜੀ ਕੋਈ ਪੁੱਤਰ ਮਰ ਗਿਆ ਸੀ, ਨਾ ਜਿਉਂਦੇ ਨਾ ਮਰੇ।
ਕੱਲਾ ਕੱਲਾ ਪੁੱਤ।
ਆਹ, ਕੱਲਾ ਕੱਲਾ ਸਾਡਾ ਪੁੱਤਰ ਸੀ। ਵਿਆਹਿਆ ਵਾ, ਬੇਟੀ ਆ।
ਬੇਟੀ।
ਆਵੇ ਬੇਟੀ ਤੇਰਾਂ ਸਾਲਾਂ ਦੀ।
ਕਿੱਡੀ ਜਵਾਨ ਆ ਕੁੜੀ।
ਹਾਂ, ਇਹ ਤੇ ਇਹੋ ਹੀ ਇਹਨੇ ਨਸ਼ਾ ਮੁੱਕ ਜੇ।
ਅਜੀ ਬੇਟਾ ਪੂਰਾ ਹੋ ਗਿਆ ਵੈ, ਨਾਂ ਕੁਲਜੀਤ ਸਿੰਘ, ਪਿੰਡ ਪੱਤੀ ਤਲਵੰਡੀ ਰਾਮਾ ਕਠਿਆਲਾ। ਤੇ ਬੇਟਾ ਸਾਡਾ ਰਾਤੀ ਕੰਮ ਤੇ ਹੁੰਦਾ ਸੀ ਬਾਹਰ, ਇਹ ਕੰਮ ਉੱਥੇ ਐਕਸਾਈਜ਼ ਵਿੱਚ ਹੀ ਹੁਸ਼ਿਆਰਪੁਰ ਮੁਕੇਰੀਆਂ, ਤੇ ਉੱਥੋਂ ਰਾਤ ਆਇਆ ਕਿਤੇ ਤੇ ਮੈਨੂੰ ਨਹੀਂ ਪਤਾ ਲੱਗਾ। ਮੈਂ ਤੇ ਘਰ ਆ, ਸਵੇਰੇ ਮੈਂ ਗੁਰਦੁਆਰੇ ਹੋ ਕੇ ਆਇਆ, ਮੱਥਾ ਟੇਕ ਕੇ ਆਇਆ, ਪ੍ਰਸ਼ਾਦ ਲੈ ਕੇ ਘਰ ਆਇਆ। ਮੈਨੂੰ ਤੇ ਇੱਥੋਂ ਸਰਪੰਚ ਹੋਰਾਂ ਬੈਠੇ ਦਾ ਸਰਦਾਰ ਹੋਰੀ ਸਰਪੰਚ ਸਾਹਿਬ ਨੇ ਨਿੱਕੋਸਰਾਂ ਦੇ, ਇਹਨਾਂ ਬੰਦਾ ਘੱਲਿਆ ਹਾਂ, ਸਰਪੰਚ ਕਫੀਲ ਸਿੰਘ ਬੈਠਾ ਇੱਥੇ ਲਾਗੇ ਸਾਡੇ ਪਿੰਡ ਪੱਤੀ ਤੋਂ, ਇਹਨਾਂ ਬੰਦਾ ਇਹ ਆ ਗਏ ਨੇ ਸਾਰੇ ਇਕੱਠੇ। ਮੈਂ ਵੇਖਿਆ ਜਾ ਕੇ ਤੇ ਮੂੰਹ ਚੋਂ ਝੱਗ ਲੱਗੀ ਨਿਕਲ ਰਹੀ ਤੇ ਕੰਮ ਨਸ਼ੇ ਦਾ।
ਤੇ ਨਾ ਤੇ ਸਰਕਾਰਾਂ ਬਚਾਉਂਦੀਆਂ ਨੇ, ਇਹ ਪਿੰਡ ਦੇ ਬੰਦੇ ਮੁੰਦੇ ਰਲ ਕੇ ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ, ਸਰਕਾਰ ਨੇ ਕੱਖ ਨਹੀਂ ਜੇ ਕਰਨਾ, ਪੁਲਿਸ ਨੇ ਕੱਖ ਨਹੀਂ ਕਰਨਾ। ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੇ ਪੈਣੇ ਸਾਡੇ ਬੱਚੇ। ਇਹਨਾਂ ਦੇ ਤੁਰ ਗਏ ਗਾਂ ਬਾਜਣ ਲੋਕਾਂ ਨੇ, ਇਹਦੇ ਪਿੰਡਾਂ ਵਾਲੇ ਇਕੱਠੇ ਹੋਣ ਤੇ ਬਚਾਉਣ। ਪੁਲਿਸ ਕੱਖ ਨਹੀਂ ਜੇ ਕਰਦੀ, ਪੁਲਿਸ ਸਰਕਾਰ ਕੱਖ ਨਹੀਂ ਜੇ ਕਰਦੀ, ਕੋਈ ਸਰਕਾਰ ਆ ਜੇ ਕੋਈ ਤੁਰ ਜੇ ਕੱਖ ਨਹੀਂ ਜੇ ਹੁੰਦਾ ਮੇਰੇ ਭਰਾਵੋ। ਇਹੋ ਕੁਝ ਤੇ ਮੇਰੇ ਕੋਲ ਹੈਗਾ ਜੀ। ਮੇਰਾ ਤੇ ਤੁਰ ਗਿਆ, ਮੈਂ ਉਹਦੇ ਮੋਢੇ ਜਾਣਾ, ਮੈਂ ਉਹਨੇ ਮੇਰੇ ਮੋਢੇ ਨਹੀਂ ਜਾਣਾ, ਅੱਜ ਮੈਂ ਉਹਦੇ ਮੋਢੇ ਨਹੀਂ ਜਾਣਾ। ਔਰ ਮੇਰੀ ਕੀ ਉਮਰ ਹੈ, ਕੀ ਵਿਰਾਸਤ ਹੈ ਮੇਰੀ, ਕਿੱਥੇ ਰਹਿ ਗਿਆ ਨੌਜਵਾਨ ਪੋਤੇ ਮੇਰਾ।
ਅਜੇ ਤੀਹ ਸਾਲ ਦੀ ਉਮਰ ਹੋਣੀ ਹੈ ਜੀ।
ਤੀਹ ਬੱਤੀ ਸਾਲ ਦੀ। ਮਾਂ ਜੀ ਤੇ ਹੋਰ ਰੋਜ਼ ਹੀ ਹੋ ਸਕਦੀ, ਹੋਰ ਮੈਂ ਕੀ ਕਹਿ ਸਕਦਾ। ਜਦੋਂ ਉਹ ਮੇਰੇ ਮੂੰਹ 'ਚ ਝਿੱਗ ਨਿਕਲ ਰਹੀ ਉੱਥੇ ਵਿੱਚ ਮੈਂ ਵੇਖਿਆ ਜਾ ਕੇ ਜਦੋਂ ਬਥੇਰਾ ਵਾਰੀ ਉਹਨਾਂ ਮੈਂ ਇਲਾਜ ਕਰਾਇਆ, ਦਾਖਲ ਕਰਾਏ ਨੇ, ਬੜੀ ਹਸਪੀਟਲ 'ਚ ਭੇਜਿਆ ਵਾ, ਬੜਾ ਇਲਾਜ ਕਰਾਇਆ, ਉਹਦੀ ਮਾਂ ਨੇ ਬੜਾ ਇਲਾਜ ਕਰਾਇਆ, ਬੜਾ ਪੈਸਾ ਲਾਇਆ ਸੀ, ਪਰ ਨਹੀਂ ਵਿੱਚੋਂ ਛੱਡਿਆ ਉਹਦੇ ਕੋਲ। ਇੱਕੋ ਹੀ ਬੇਟਾ ਸੀ, ਮੇਰੀ ਇੱਕ ਪੋਤਰੀ ਹੈ, ਇੱਕ ਮੇਰੀ ਧੀ। ਇਹ ਸਰਕਾਰ ਨਹੀਂ ਮੁਕਾਇਆ ਯਾਰ, ਕਿਸੇ ਸਰਕਾਰ ਨਹੀਂ ਮੁਕਾਇਆ, ਕਿਸੇ ਦਾ ਮੈਂ ਕਿਹਦਾ ਨਾਂ ਲਾ, ਨਾ ਕਾਂਗਰਸ ਨਾ ਅਕਾਲੀ ਨਾ ਆਮ ਨੇ ਕਿਸੇ ਨਹੀਂ ਮੁਕਾਇਆ, ਨਾ ਮੋਦੀ ਕਹਿ ਕੇ ਕਿਸੇ ਨਹੀਂ ਮੁਕਾਇਆ। ਨਸ਼ਾ ਦੁਨੀਆ ਨੂੰ ਖਾ ਗਈ ਆ, ਘਰਾਂ ਦੇ ਘਰ ਉੱਜੜ ਡਏ ਨੀ, ਸਾਚੇ ਹੋਈ ਆ।
ਮੈਂ ਦੱਸਿਆ ਕਾਲੋਂ ਸਾਬਕਾ ਸਰਪੰਚ ਨਿੱਕੋ ਸਾਹਿਬ। ਮੈਂ ਆਪਣੇ ਘਰ ਬੈਠਾ ਹਾਂ ਤੇ ਮੇਰੇ ਕੋਲ ਸਰਦਾਰ ਸੁਰਜਨ ਸਿੰਘ ਗਏ ਆ, ਮੇਰੇ ਲਾਗੇ ਘਰ ਰਹਿੰਦਾ ਉਹਨਾਂ ਦਾ। ਉਹ ਕਹਿੰਦੇ ਵੀ ਸਾਡੇ ਮਰਾਸੀ ਆ, ਉਹ ਇੱਥੇ ਰਹਿੰਦੇ ਹੁੰਦੇ ਸੀ ਤੇ ਹੁਣ ਦਸ ਦਿਨ ਤੋਂ ਚਲ ਗਏ ਆ। ਉਹਨਾਂ ਦਾ ਜਿਹੜਾ ਤੰਬੂ ਜਿਹਾ ਉਹ ਖਾਲੀ ਸੀ। ਉਹਨੇ ਕਿਹਾ ਬੰਦਾ ਪਿਆ ਕੋਈ। ਮੇਰੇ ਨਾਲ ਹੋਰ ਬੜੇ ਲੋਕ ਸੀਗੇ, ਜਾ ਕੇ ਵੇਖਿਆ ਤੇ ਉਹ ਇਹਨੂੰ ਲਾਲਾ ਕਹਿੰਦੇ ਸੀ ਮੁੰਡੇ ਨੂੰ। ਮੈਂ ਵੇਖ ਕੇ ਫਿਰ ਸਰਪੰਚ ਸਾਹਿਬ ਨੂੰ, ਨੀਤੂ ਨੂੰ, ਅੰਗਰੇਜ਼ ਸਿੰਘ ਨੂੰ ਇਹਨਾਂ ਫੋਨ ਕੀਤੇ। ਮੈਂ ਕਿਹਾ ਉਹਦੇ ਘਰ ਦੱਸੋ, ਇਹ ਇੱਕ ਇਹਨਾਂ ਦੇ ਭੂਆ ਦਾ ਮੁੰਡਾ ਵਾ ਆ, ਇਹਨੂੰ ਮੈਂ ਕ- ਸੱਦਿਆ, ਆਏ ਆ ਤੇ ਉੱਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ ਤੇ ਕੋਈ ਜਿੱਦਾਂ ਕਹਿੰਦੇ ਟੀਕਾ ਟਾਕਾ ਲਾਇਆ, ਜੋ ਵੀ ਕੀਤਾ। ਉਸ ਤੋਂ ਬਾਅਦ ਬੰਦੇ ਮੇਰੇ ਹਿਸਾਬ ਨਾਲ ਉਹਨੂੰ ਛੱਡ ਕੇ ਗਏ ਆ, ਉੱਥੇ ਨੁੱਕਰ ਲੰਮੇ ਪਾ ਗਏ ਆ। ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ ਤੇ ਬਦਮਾਸ਼ੀ ਨਾਲ ਨਸ਼ਾ ਵੇਚਣ ਡਏ ਆ। ਪਹਿਲੇ ਜਿਹੜੇ ਪਿੰਡ ਦੇ ਚੌਧਰੀ ਸੀ, ਉਹ ਵੀ ਨਸ਼ਾ ਪਕਾਉਂਦੇ ਰਹੇ ਆ ਤੇ ਅਸੀਂ ਤੇ ਹੁਣ ਫੇਰ ਦੁਬਾਰਾ ਸਰਪੰਚ ਬਣੇ ਆ। ਮਤੇ ਮੁਤੇ ਪਾਵਾਂਗੇ, ਸਰਕਾਰ ਅੱਗੇ ਗੁਜ਼ਾਰਿਸ਼ ਕਰਾਂਗੇ। ਬਾਕੀ ਪੁਲਿਸ ਨੂੰ ਵੀ ਇੱਕ ਦੋ ਕੇਸ ਦੱਸੇ ਆ, ਪੁਲਿਸ ਵੀ ਕਹਿੰਦੀ ਇਹਨਾਂ ਕੋਲ ਫੜ ਕੇ ਫੜਾਓ। ਹੁਣ ਇਹ ਕਿੱਥੋਂ ਅਸੀਂ ਉਹਨਾਂ ਕੋਲ ਲਿਆ ਕੇ ਦਈਏ? ਕੰਮ ਤੇ ਪੁਲਿਸ ਦਾ ਹੀ ਕਰਨਾ, ਪਰ ਉਹ ਨਹੀਂ ਕੋਈ ਵੀ ਕਰਦੇ ਤੇ ਬਹੁਤ ਵਧੀਆ ਬਦਮਾਸ਼ੀ ਵਧੀਆ। ਸਾਡੇ ਤੇ ਇਦਾਂ ਆਉਂਦੇ ਆ ਲੈਣ ਵਾਲੇ ਵੀ ਤੇ ਦੂਜੇ ਮੋਟਰਸਾਈਕਲ ਵਾਲੇ ਵੀ, ਸਾਨੂੰ ਡਰਦਾ ਸਾਡੇ ਤੇ ਨਾ ਕੋਈ ਚੜ ਜੇ। ਸ਼ਰੇਆਮ ਗੱਡੀਆਂ ਆਉਂਦੀਆਂ, ਗੱਡੀਆਂ ਨਸ਼ਾ ਕਰਕੇ ਜਾਂਦੀਆਂ, ਕੋਈ ਦੇਣ ਆਉਂਦਾ। ਕੋਈ ਦਸ ਪੰਦਰਾਂ ਮੁੰਡੇ ਆ ਜਿਹੜੇ ਇਹੋ ਹੀ ਕੰਮ ਕਰਦੇ, ਜਿਨ੍ਹਾਂ ਲੱਖਾਂ ਰੁਪਏ ਕਮਾਏ ਆ ਤੇ ਲੋਕਾਂ ਦੇ ਮੁੰਡੇ ਬਹੁਤ ਮਰਨ ਡਏ ਆ। ਅਸੀਂ ਇਸ ਗੱਲ ਦੀ ਪੁਰਜ਼ੋਰ ਸਰਕਾਰ ਕੋਲ ਅਪੀਲ ਕਰਨੇ ਆ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਕਹਿੰਦੇ ਵੀ ਹਰ ਪਿੰਡ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਓ, ਮਤੇ ਪਾਓ। ਜਿਹੜਾ ਬਾਹਰੋਂ ਲੈਣ ਆਉਂਦਾ ਚਾਹੇ ਵੇਚਦਾ, ਉਹਦਾ ਬਾਈਕਾਟ ਕਰੋ। ਕੋਈ ਪਿੰਡ ਦਾ ਬੰਦਾ ਜਿਹੜਾ ਇਦਾਂ ਦਾ ਉਹਦੀ ਜ਼ਮਾਨਤ ਨਾ ਕਰਾਵੇ, ਉਹਦੇ ਮਗਰੋਂ ਜਾਵੇ ਜਾਵੇ ਤਾਂ ਉਹਦਾ ਬਾਈਕਾਟ ਕਰੋ। ਬਹੁਤ ਮਾੜੀ ਗੱਲ ਵਾ, ਕੱਲਾ ਕੱਲਾ ਪੁੱਤ ਸੀ ਉਹਨਾਂ ਦਾ। ਸਾਡੇ ਰਿਸ਼ਤੇਦਾਰ ਵੀ ਆਏ, ਉਹਨਾਂ ਦੀ ਮੌਤ ਹੋ ਗਈ ਆ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ। ਅਸੀਂ ਇਹੋ ਅਪੀਲ ਕਰਾਂਗੇ ਵੀ ਕੋਈ ਨਾ ਕੋਈ ਤੇ ਠੱਲ ਪੈਣੀ ਚਾਹੀਦੀ ਆ।